Welcome to Organic Kheti YouTube channel. ਮੈਂ ਪ੍ਰਭਜੋਤ ਸਿੰਘ, ਪਿੰਡ ਤੇ ਡਾਕ ਸ਼ਾਂਗਲਾ, ਤਹਿਸੀਲ dasuya, ਡਿਸਟ੍ਰਿਕਟ hoshiarpur। ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਅਸੀਂ ਦੋ ਹਜ਼ਾਰ ਵੀਹ ਤੋਂ ਆਪਣੇ ਸੱਤ ਏਕੜ ਜ਼ਮੀਨ ਵਿੱਚ ਔਰਗੈਨਿਕ ਖੇਤੀ ਕਰਦੇ ਆ ਰਹੇ ਹਾਂ। ਅੱਜ ਇਸ ਵੀਡੀਓ ਰਾਹੀਂ ਆਪ ਜੀ ਨਾਲ ਮੈਂ ਆਪਣੇ ਇੱਕ ਏਕੜ ਸਬਜ਼ੀ ਦੇ ਮਾਡਲ ਬਾਰੇ ਗੱਲ ਕਰਾਂਗਾ। ਕਾਫੀ ਵੀਰਾਂ ਨੇ ਮੈਨੂੰ ਇਹ ਸਵਾਲ ਕੀਤਾ ਸੀ ਵੀ ਤੁਸੀਂ ਆਪਣੇ ਇੱਕ ਏਕੜ ਦਾ ਜਿਹੜਾ ਮਾਡਲ ਹੈ ਉਹ ਸਾਡੇ ਨਾਲ ਸਾਂਝਾ ਕਰੋ। ਸੋ ਮੈਂ ਅੱਜ ਆਪ ਨਾਲ ਆਪਣੇ ਇੱਕ ਏਕੜ ਔਰਗੈਨਿਕ ਸਬਜ਼ੀ ਦੇ ਮਾਡਲ ਬਾਰੇ ਗੱਲ ਕਰਾਂਗਾ। ਇਸ ਨੂੰ ਅਸੀਂ ਕਨਾਲ ਕਨਾਲ ਦੇ ਪੋਰਸ਼ਨ ਵਿੱਚ ਵੰਡਿਆ ਹੈ। ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਇੱਕ ਏਕੜ ਵਿੱਚ ਅੱਠ ਕਨਾਲਾਂ ਹੁੰਦੀਆਂ ਹਨ ਅਤੇ ਉਸ ਨੂੰ ਅਸੀਂ ਇੱਕ ਇੱਕ ਕਨਾਲ ਦੇ ਹਿਸਾਬ ਨਾਲ ਵੰਡਿਆ ਹੈ। ਇਹ ਜੋ ਤੁਸੀਂ ਦੇਖ ਰਹੇ ਹੋ, ਇਸ ਵਿੱਚ ਅਸੀਂ lettuce red, lettuce green, pak choi, lettuce Hedberg, ਇਸ ਤਰ੍ਹਾਂ ਦੀਆਂ ਹੋਰ ਵੀ ਜੋ ਸਲਾਦ ਵਿੱਚ ਵਰਤੀਆਂ ਜਾਂਦੀਆਂ ਹਨ ਅਤੇ ਕਾਫੀ ਵਧੀਆ ਰੇਟ 'ਤੇ ਬਾਜ਼ਾਰ ਵਿੱਚ ਵਿਕਦੀਆਂ ਹਨ, ਇੱਕ ਕਨਾਲ ਵਿੱਚ ਉਹ ਬੀਜਿਆ ਹੈ। ਇਹ ਇੱਕ ਕਨਾਲ ਵਿੱਚ ਅਸੀਂ ਹਰਾ ਮਟਰ ਬੀਜਿਆ ਹੈ, ਜਿਸ ਨੂੰ ਕਿ ਲਗਭਗ ਅਸੀਂ ਹਾਰਵੈਸਟ ਕਰ ਲਿਆ ਹੈ ਅਤੇ ਇਹ ਹੁਣ ਬਸ ਖਤਮ ਹੋਣ ਦੇ ਕੰਢੇ ਹੈ। ਅਤੇ ਇੱਕ ਕਨਾਲ ਦਾ ਮਕਸਦ ਇਹ ਹੈ ਵੀ ਸਿਰਫ ਅਸੀਂ ਆਪਣੇ ਓਨੀ ਸਬਜ਼ੀ ਪੈਦਾ ਕਰੀਏ ਜਿੰਨੀ ਸਾਡੀ ਈਜੀ ਸੇਲ ਹੋ ਜਾਵੇ। ਹੁਣ ਇਹ ਤੁਸੀਂ ਵੱਟ ਦੇਖ ਰਹੇ ਹੋ, ਜਿਸ ਦੇ ਉੱਪਰ ਅਸੀਂ ਸੌਂਫ ਬੀਜੀ ਹੈ। ਅਸੀਂ ਕੋਸ਼ਿਸ਼ ਕੀਤੀ ਹੈ ਵੱਧ ਤੋਂ ਵੱਧ ਏਰੀਏ ਨੂੰ ਕਵਰ ਕਰਨ ਦੀ ਕਿ ਜ਼ਮੀਨ ਦੀ ਵੱਧ ਤੋਂ ਵੱਧ ਵਰਤੋਂ ਕੀਤੀ ਜਾਵੇ। ਇਸੇ ਮਕਸਦ ਨਾਲ ਅਸੀਂ ਇਹ ਵੱਟ ਦੇ ਉੱਪਰ ਸੌਂਫ ਬੀਜੀ ਹੈ। ਇਹ ਜਿਹੜੀ ਹੁਣ ਤੀਜੀ ਕਨਾਲ ਹੈ, ਇਸ ਵਿੱਚ ਅਸੀਂ ਗੋਭੀ ਬੀਜੀ ਹੈ, ਜਿਸ ਵਿੱਚ ਬਰੋਕਲੀ ਬੀਜੀ ਹੈ ਅਤੇ ਇਸ ਵਿੱਚ ਫੁੱਲ ਗੋਭੀ ਹੈ ਅਤੇ ਨਾਲ ਹੀ ਇਸ ਵਿੱਚ ਪੱਤਾ ਗੋਭੀ ਹੈ। ਇਹ ਤਿੰਨ ਤਰ੍ਹਾਂ ਦੀਆਂ ਗੋਭੀ ਰਿਲੇਟਡ ਇਹਦੇ ਵਿੱਚ ਫਸਲਾਂ ਹਨ। ਜੇਕਰ ਔਰਗੈਨਿਕ ਸਬਜ਼ੀ ਵਿੱਚ ਅਸੀਂ ਕਾਮਯਾਬ ਹੋਣਾ ਹੈ ਤਾਂ ਸਾਨੂੰ ਗਾਹਕ ਨੂੰ ਵਰਾਇਟੀ ਦੇਣੀ ਪਏਗੀ। ਇਹਦਾ ਕਨਸੈਪਟ ਹੀ ਇਹ ਹੈ ਕਿ ਤੁਸੀਂ ਥੋੜ੍ਹੇ ਰਕਬੇ ਵਿੱਚ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਬੀਜ ਕੇ ਅਤੇ ਵੱਧ ਤੋਂ ਵੱਧ ਵਰਾਇਟੀ ਲੈ ਕੇ ਜਾਓ, ਜਿਸ ਨਾਲ ਆਪਣੇ ਕਸਟਮਰਾਂ ਨੂੰ ਅਸੀਂ ਔਰਗੈਨਿਕ ਵਿੱਚ ਹਰ ਤਰ੍ਹਾਂ ਦੀ ਵਰਾਇਟੀ ਦੇ ਸਕੀਏ। ਇਸੇ ਮਕਸਦ ਨਾਲ ਹੀ ਅਸੀਂ ਇਸ ਨੂੰ ਕਨਾਲਾਂ ਦੇ ਵਿੱਚ ਡਿਵਾਈਡ ਕੀਤਾ ਹੈ। ਇਹ ਹੁਣ ਤੁਸੀਂ ਅਗਲੀ ਵੱਟ 'ਤੇ ਦੇਖ ਸਕਦੇ ਹੋ, ਇਸ ਉੱਪਰ ਅਸੀਂ ਪਾਲਕ ਦੀ ਬਿਜਾਈ ਕੀਤੀ ਹੋਈ ਹੈ, ਜਿਸ ਨੂੰ ਅਸੀਂ ਤਿੰਨ ਤੋਂ ਚਾਰ ਵਾਰ ਹਾਰਵੈਸਟ ਕਰ ਚੁੱਕੇ ਹਾਂ।
ਅਤੇ ਇਹ ਵੀ ਇੱਕ ਵਧੀਆ ਮੈਥਡ ਹੈ ਕਿ ਜਿਹੜੇ ਵੱਟਾਂ ਹਨ ਉਹਨਾਂ ਤੋਂ ਵੀ ਅਸੀਂ ਕੁਝ ਨਾ ਕੁਝ ਲਈਏ। ਇਹ ਹੁਣ ਅਗਲੀ ਕਨਾਲ ਵਿੱਚ ਬੈਂਗਣ ਹਨ। ਬੈਂਗਣ ਵੀ ਸਾਡੇ ਕੋਲ ਤਿੰਨ ਕਿਸਮ ਦੇ ਹਨ, ਇੱਕ ਛੋਟੀ ਬੈਂਗਣੀ, ਇੱਕ ਹਰਾ ਬੈਂਗਣ ਅਤੇ ਇੱਕ ਸਫੇਦ ਬੈਂਗਣ। ਇਸ ਦਾ ਮਕਸਦ ਵੀ ਇਹ ਹੈ ਕਿ ਕਸਟਮਰ ਨੂੰ ਵੱਧ ਤੋਂ ਵੱਧ ਔਰਗੈਨਿਕ ਵਿੱਚ ਵ ਵਰਾਇਟੀ ਪ੍ਰੋਵਾਈਡ ਕਰਵਾ ਸਕੀਏ। ਅਤੇ ਇਹ ਬਾਂਸ ਗੱਡੇ ਹੋਏ ਹਨ ਕਿ ਜਦੋਂ ਇਹ ਗਰੋ ਕਰਨਗੇ ਤਾਂ ਇਹਨਾਂ ਨੂੰ ਰੱਸੀ ਦੀ ਸਹਾਇਤਾ ਨਾਲ ਬੰਨ੍ਹ ਕੇ ਰੱਖਿਆ ਜਾ ਸਕੇ, ਜਿਸ ਨਾਲ ਬੂਟੇ ਡਿੱਗਣ ਨਾ। ਇਸ ਨੂੰ ਅਸੀਂ ਦੋ ਵਾਰੀ ਸੁਆਹ ਵੀ ਪਾ ਚੁੱਕੇ ਹਾਂ। ਅਤੇ ਇਹ ਵਿਚਲੀ ਵੱਟ ਦੇ ਉੱਪਰ ਅਸੀਂ ਮੂਲੀਆਂ ਬੀਜੀਆਂ ਹਨ, ਜਿਸ ਨੂੰ ਲਗਭਗ ਅਸੀਂ ਹਾਰਵੈਸਟ ਕਰ ਚੁੱਕੇ ਹਾਂ। ਦੋ ਵੱਟਾਂ ਬੈਂਗਣਾਂ ਦੀਆਂ ਹਨ ਅਤੇ ਤੀਜੀ ਵੱਟ ਜੋ ਹਰੀ ਮਿਰਚ ਦੀ ਹੈ। ਇਹ ਹਰੀ ਮਿਰਚ ਜਿਹੜੀ, ਇਸ ਨੂੰ ਵੀ ਅਸੀਂ ਸੇਮ ਹੀ ਉਸ ਹਿਸਾਬ ਨਾਲ ਬਾਂਸ ਗੱਡ ਕੇ ਵੀ ਜਦੋਂ ਗਰੋ ਕਰੂਗੀ ਇਹਨੂੰ ਬੰਨ੍ਹਿਆ ਜਾ ਸਕੇ। ਇਹ ਅੱਗੇ ਇਸ ਦੇ ਵਿੱਚ ਮੂਲੀਆਂ ਸੀ, ਜਿਸ ਨੂੰ ਲਗਭਗ ਅਸੀਂ ਸੱਤਰ ਅੱਸੀ ਪਰਸੈਂਟ ਹਾਰਵੈਸਟ ਕਰ ਚੁੱਕੇ ਹਾਂ। ਇਹ ਅੱਗੇ ਚੁਕੰਦਰ ਦੇ ਦੋ ਬੈੱਡ ਹਨ, ਜੋ ਕਿ ਬਹੁਤ ਹੀ ਵਧੀਆ ਗਰੋਥ 'ਚ ਹੈ, ਤੁਸੀਂ ਦੇਖ ਸਕਦੇ ਹੋ। ਅਤੇ ਇਸ ਤੋਂ ਬਾਅਦ ਇਹਦੇ ਨਾਲ ਹੀ ਅਸੀਂ ਹਰਾ ਪਿਆਜ਼ ਵੀ ਬੀਜਿਆ ਹੋਇਆ ਹੈ। ਅਤੇ ਆਹ ਤੁਸੀਂ ਦੇਖ ਸਕਦੇ ਹੋ ਵੀ ਇਹਦੇ ਵਿੱਚ ਹਰੇ ਪਿਆਜ਼ ਦੀ ਵੀ ਸਫਲ ਕਾਸ਼ਤ ਕੀਤੀ ਹੋਈ ਹੈ। ਔਰਗੈਨਿਕ ਵਿੱਚ ਸਾਨੂੰ ਸਬਜ਼ੀ ਵਿੱਚ ਕਾਮਯਾਬ ਹੋਣ ਲਈ ਕਸਟਮਰ ਨੂੰ ਵੱਧ ਤੋਂ ਵੱਧ ਵਰਾਇਟੀ ਪ੍ਰੋਵਾਈਡ ਕਰਵਾਉਣੀ ਪੈਣੀ, ਤਾਂ ਕਿ ਕਸਟਮਰ ਤੁਹਾਡੇ ਨਾਲ ਜੁੜ ਸਕੇ। ਅਤੇ ਇਹ ਜਿਹੜਾ ਤੁਸੀਂ ਖੇਤ ਵਗਿਆ ਦੇਖ ਰਹੇ ਹੋ, ਇਹ ਇੱਕ ਕਨਾਲ, ਇਹਦੇ ਵਿੱਚੋਂ ਅਸੀਂ ਆਲੂ ਦੀ ਫਸਲ ਲੈ ਚੁੱਕੇ ਹਾਂ ਅਤੇ ਹੁਣ ਇਸ ਵਿੱਚ ਸਾਡੀ ਪਿਆਜ਼ ਦੀ ਤਿਆਰੀ ਹੈ। ਇਹ ਕਨਾਲ ਦਾ ਇੱਕ ਇਹ ਵੀ ਹੈ ਵੀ ਤੁਸੀਂ ਇਸ ਨੂੰ ਜਿਵੇਂ ਜਿਵੇਂ ਤੁਹਾਡੀ ਤੁਸੀਂ ਫਸਲ ਹਾਰਵੈਸਟ ਕਰ ਸਕਦੇ ਹੋ, ਤੁਸੀਂ ਨਾਲ ਹੀ ਅਗਲੀ ਫਸਲ ਬੀਜ ਸਕਦੇ ਹੋ। ਇਹ ਤੁਸੀਂ ਦੇਖ ਸਕਦੇ ਹੋ ਅਗਲੀ ਵੱਟ, ਇਹਦੇ ਉੱਪਰ ਅਸੀਂ ਦੇਸੀ ਟਮਾਟਰ ਬੀਜੇ ਹੋਏ ਹਨ, ਜੋ ਕਿ ਜਿਨ੍ਹਾਂ ਦੀ ਕਿ ਗਰੋਥ ਬਹੁਤ ਵਧੀਆ ਹੈ। ਜਿਵੇਂ ਮੈਂ ਆਪ ਜੀ ਨੂੰ ਪਹਿਲਾਂ ਵੀ ਦੱਸ ਚੁੱਕਿਆ ਵੀ ਅਸੀਂ ਵੱਧ ਤੋਂ ਵੱਧ ਜ਼ਮੀਨ ਨੂੰ ਵਰਤੋਂ ਵਿੱਚ ਲਿਆਉਣ ਦੇ ਮੈਥਡ ਨਾਲ ਹੀ ਇਹ ਸਾਰਾ ਕੁਛ ਕੀਤਾ ਹੈ। ਹੁਣ ਇਹ ਜਿਹੜੀਆਂ ਦੋ ਵੱਟਾਂ ਹਨ, ਇਹਨਾਂ ਦੇ ਉੱਪਰ ਅਸੀਂ ਪਾਲਕ ਬੀਜੀ ਹੈ, ਇਹ ਤੁਸੀਂ ਦੇਖ ਸਕਦੇ ਹੋ। ਇਹ ਵੀ ਹਾਰਵੈਸਟ ਕਰ ਦੋ ਇਹਦੀਆਂ ਤੜਾਈਆਂ ਲੈ ਚੁੱਕੇ ਹਾਂ। ਅਤੇ ਅੱਗੇ ਇਸ ਦੇ ਵਿੱਚ ਇਹ ਗਾਜਰ ਦੇ ਤਿੰਨ ਬੈੱਡ ਹਨ, ਜਿਸ ਦੇ ਵਿੱਚ ਕਾਲੀ ਗਾਜਰ ਅਤੇ ਲਾਲ ਗਾਜਰ ਹੈ। ਅੱਗੇ ਤਿੰਨ ਬੈੱਡ ਜਿਹੜੇ ਮੇਥੇ ਦੇ ਹਨ, ਉਸ ਨੂੰ ਵੀ ਅਸੀਂ ਦੋ ਵਾਰੀ ਹਾਰਵੈਸਟ ਕਰ ਚੁੱਕੇ ਹਾਂ। ਅਤੇ ਇਹ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ, ਇਹ ਚਾਰ ਬੈੱਡ ਅੱਗੇ ਸੌਂਫ ਦੇ ਹਨ। ਸੌਂਫ ਵੀ ਇੱਕ ਬਹੁਤ ਵਧੀਆ ਵਿਕਲਪ ਹੈ, ਇਹਦੇ ਉੱਤੇ ਮੈਂ ਇੱਕ ਅਲੱਗ ਵੀਡੀਓ ਵੀ ਪਾਈ ਹੈ, ਤੁਸੀਂ ਦੇਖ ਸਕਦੇ ਹੋ ਸਾਡੇ ਚੈਨਲ 'ਤੇ। ਇਹ ਅੱਗੇ ਦੋ ਬੈੱਡ ਫਿਰ ਚੁਕੰਦਰ ਦੇ ਹਨ ਅਤੇ ਇੱਕ ਬੈੱਡ ਹਰੇ ਪਿਆਜ਼ ਦਾ ਹੈ।
ਇਹ ਤੁਸੀਂ ਦੇਖ ਸਕਦੇ ਹੋ ਵੀ ਇਹਦੇ ਵਿੱਚ ਅਸੀਂ ਅਲੱਗ-ਅਲੱਗ ਆਹ ਜਿਹੜਾ ਇੱਕ ਬੈੱਡ ਹੈ, ਵੱਟ ਹੈ ਮੇਨ, ਇਹ ਆਪਾਂ ਹਰੇ ਧਨੀਏ ਦੀ ਸੀ, ਜਿਸ ਤੋਂ ਕਿ ਅਸੀਂ ਹੁਣ ਸੀਡ ਤਿਆਰ ਕਰਨਾ ਹੈ ਅੱਗੋਂ ਧਨੀਏ ਵਾਸਤੇ। ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰੀਦੀ ਹੈ ਵੀ ਸੀਡ ਆਪਣਾ ਹੀ ਤਿਆਰ ਕਰੀਏ। ਇੱਕ ਸੀਡ ਬੈਂਕ ਵੀ ਸਾਡੇ ਕੋਲ ਤਿਆਰ ਹੈ ਲਗਭਗ। ਇਹ ਹੁਣ ਜਿਹੜੀ ਅਗਲੀ ਕਨਾਲ ਹੈ, ਇਹਦੇ ਵਿੱਚ ਫੁੱਲ ਗੋਭੀ, ਬਰੋਕਲੀ ਅਤੇ ਗੱਠ ਗੋਭੀ ਸੀ, ਜਿਸ ਨੂੰ ਕਿ ਅਸੀਂ ਹਾਰਵੈਸਟ ਕਰ ਚੁੱਕੇ ਹਾਂ। ਇਹ ਇਸ ਵਿੱਚ ਹੁਣ ਅਸੀਂ ਦੁਬਾਰਾ ਫੁੱਲ ਗੋਭੀ ਅਤੇ ਬਰੋਕਲੀ ਲਗਾਵਾਂ। ਬਰੋਕਲੀ ਦੀ ਤਿਆਰੀ ਹੈ। ਇਸ ਤਰ੍ਹਾਂ ਦੀਆਂ ਆਰਗੈਨਿਕ ਰਿਲੇਟਡ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ। ਵੀਡੀਓ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।